ਲੜਕਾ ਲੜਕੀ ਇਕੱਠੇ ਘੁੰਮਣ ਜਾ ਰਹੇ ਨੇਗੇ, ਇੱਕ ਦੂਜੇ ਨੂੰ ਜਿਹੜਾ ਹੈ ਉਹ ਇਕੱਠੇ ਮੂਵੀ ਦੇਖਣ ਜਾਂਦੇ ਨੇ, ਉਹ ਇੱਕ ਗਾਣਾ ਆ ਜਾਂਦਾ ਹੈ ਐਂਡ ਸ਼ਾਇਦ ਬੱਚੇ ਇਹੀ ਫੀਲ ਕਰਦੇ ਆ ਕਿ ਸ਼ਾਇਦ ਪਿਆਰ ਇਹੀ ਹੁੰਦਾ।
ਜਿਹੜੀ ਏਜ ਵਿੱਚ ਸਾਡੇ ਬੱਚੇ ਇਹ ਸਭ ਕੁਝ ਸ਼ੁਰੂ ਕਰ ਰਹੇ ਹੈ, ਕੀ ਉਹਨਾਂ ਦੇ ਪੇਰੈਂਟਸ ਨੂੰ ਨਹੀਂ ਪਤਾ what they are doing? ਜੋ 14 ਸਾਲ ਦਾ ਬੱਚਾ ਆ ਕੇ ਇੱਥੇ ਕਹਿ ਰਿਹਾ ਹੈ, "I'm not virgin," ਉਹਦੀ ਲਾਈਫ 'ਚ ਕੀ ਹੋ ਰਿਹਾ ਹੈ? ਉਹ 14 ਸਾਲ ਦੀ ਉਮਰ 'ਚ ਹੁੱਕਾ ਬਾਰ ਬੈਠਾ ਹੈ, ਹੁੱਕਾ ਲੈ ਰਿਹਾ ਹੈ, ਦਾਰੂ ਪੀ ਰਿਹਾ ਹੈ, ਡਰੱਗਸ ਕਰ ਰਿਹਾ ਹੈ, ਕੁੜੀਆਂ ਨਾਲ ਘੁੰਮ ਰਿਹਾ ਹੈ, ਕੀ ਉਹਦੇ ਪੇਰੈਂਟਸ ਨੂੰ ਨਹੀਂ ਪਤਾ? ਜੋ ਘਰ ਚੋਂ ਨਹੀਂ ਨਿਕਲੇਗਾ, ਉਹ ਜਿੱਥੋਂ ਮਿਲੇਗਾ ਉੱਥੇ ਅਸੀਂ ਲੈਣ ਚਲੇ ਜਾਵਾਂਗੇ। ਪੰਜਵੀਂ ਛੇਵੀਂ ਦੇ ਬੱਚਿਆਂ ਦੇ ਅਫੇਅਰ ਸਟਾਰਟ ਹੋ ਰਹੇ ਹੈ।
ਅਸਲੀ ਡੈਫੀਨੇਸ਼ਨ ਕੀ ਹੈ ਪਿਆਰ ਦੀ?
ਮੇਰੇ ਲਈ ਇਹ ਪੰਜ emotion like respect, trust, appreciation, acceptance ਮੇਰੇ ਲਈ ਇਹ ਲਵ ਦੀ ਡੈਫੀਨੇਸ਼ਨਸ ਹੈਗੀਆਂ।
ਉਹਦੇ ਐਕਸਚੇਂਜ ਦੇ ਵਿੱਚ ਕੀ ਤੁਸੀਂ ਕੁਝ ਮਤਲਬ ਕੀਤਾ ਕਿ ਮੈਨੂੰ ਇਹ ਚੀਜ਼ ਚਾਹੀਦੀ ਹੈ, ਜੇ ਮੈਨੂੰ ਨਹੀਂ ਮਿਲੇਗੀ ਤੇ ਮੈਂ ਵੀ ਦੇਣਾ ਬੰਦ ਕਰ ਦਾਂਗੀ, ਜੋ ਅੱਜ ਕੱਲ੍ਹ ਹੋ ਰਿਹਾ ਮੇਰੇ ਖਿਆਲ ਨਾਲ?
ਅਸੀਂ ਕਹਿੰਦੇ ਹਾਂ ਜੋ ਬੀਜੋਗੇ ਉਹ ਕੱਟੋਗੇ, ਪਰ ਅਸੀਂ ਉਹਨੂੰ ਰੀਅਲ ਲਾਈਫ 'ਚ ਉਲਟਾ ਜੀਂਦੇ ਹਾਂ। ਕਹਿੰਦੇ ਹਾਂ, ਜੋ ਮਿਲੇਗਾ वो मैं दूंगी। ਹਸਬੈਂਡ ਵਾਈਫ ਹੈ, ਦੋਨੋਂ ਖਾਲੀ ਭਾਂਡਾ ਲੈ ਕੇ ਖੜੇ ਹੈ, ਉਹ ਵੇਟ ਕਰ ਰਿਹਾ ਉਹ ਕੁਝ ਪਾਏਗਾ, ਉਹ ਵੇਟ ਕਰ ਰਿਹਾ ਉਹ ਕੁਝ ਪਾਏਗਾ, ਤੇ ਐਦਾਂ ਹੀ ਲੰਘ ਗਈ ਜ਼ਿੰਦਗੀ। ਕਿਸੇ ਚੀਜ਼ ਦੇ ਵਿੱਚ ਉਹ 30 ਤੇ ਹੋ ਸਕਦਾ, ਮੈਂ 70 ਤੇ, ਕੁਝ ਮੇਰੀ ਜ਼ਿਆਦਾ ਅੱਛੀ ਸਟਰੈਂਥ ਹੋ ਸਕਦੀ ਹੈ, ਉਹਦੀ ਥੋੜੀ ਹੋ ਸਕਦੀ ਹੈ। ਜੇ ਤਾਂ ਰਿਸ਼ਤੇ ਵਰਕੇਬਲ ਕਰਨੇ ਹੈ ਤਾਂ ਸਾਹਮਣੇ ਵਾਲੇ ਦੀ ਸਟਰੈਂਥ ਤੇ ਫੋਕਸ ਕਰੋ, ਜੇ ਐਸੀ ਤੈਸੀ ਕਰਨੀ ਹੈ ਫਿਰ ਵੀਕਨੈਸ ਤੇ ਫੋਕਸ ਕਰ ਲਓ। ਅੱਜ ਦੇ ਰਿਸ਼ਤਿਆਂ 'ਚ ਅਸੀਂ ਨਾ 50-50 ਬਹੁਤ ਕਰਦੇ ਹਾਂ, ਇਕੁਐਲਿਟੀ ਹੋਣੀ ਚਾਹੀਏ। ਦੁਨੀਆ ਦਾ ਕੋਈ ਰਿਸ਼ਤਾ 50-50 ਤੇ ਨਹੀਂ ਚੱਲਦਾ। 50-50 ਟਰਮੀਨੋਲੋਜੀ ਹੀ ਗਲਤ ਹੈ, because ਹਰ ਇੱਕ ਚੀਜ਼ ਦੇ ਵਿੱਚ ਸਭ ਦੀ ਆਪਣੀਆਂ ਆਪਣੀਆਂ ਸਟਰੈਂਥ ਐਂਡ ਵੀਕਨੈਸਸ ਹੈ।
ਪਿਆਰ ਦੀ ਗੱਲ ਕਰਦੇ ਹਾਂ, ਲਵ ਦੀ ਗੱਲ ਕਰਦੇ ਹਾਂ, ਅੱਜ ਕੱਲ੍ਹ ਉਹ ਚੀਜ਼ ਜਿਹੜੀ ਬੱਚੇ ਸਿਰਫ ਮੂਵੀਜ਼ 'ਚ ਦੇਖ ਕੇ ਉਹਨਾਂ ਨੂੰ ਪਤਾ ਲੱਗਦਾ ਕਿ ਹੁੰਦਾ ਕੀ ਹੈ। I don't know ਉਹ ਸਹੀ ਰੀਅਲ ਹੈ ਵੀ ਹੈ ਕਿ ਨਹੀਂ ਹੈ, ਬਟ ਦੇਖਦੇ ਆ ਕਿ ਠੀਕ ਹੈ ਜੀ, ਲੜਕਾ ਲੜਕੀ ਇਕੱਠੇ ਘੁੰਮਣ ਜਾ ਰਹੇ ਨੇਗੇ, ਇੱਕ ਦੂਜੇ ਨੂੰ ਜਿਹੜਾ ਹੈ ਉਹ ਇਕੱਠੇ ਮੂਵੀ ਦੇਖਣ ਜਾਂਦੇ ਨੇ, ਉਹ ਇੱਕ ਗਾਣਾ ਆ ਜਾਂਦਾ ਹੈ ਐਂਡ ਸ਼ਾਇਦ ਬੱਚੇ ਇਹੀ ਫੀਲ ਕਰਦੇ ਆ ਕਿ ਸ਼ਾਇਦ ਪਿਆਰ ਇਹੀ ਹੁੰਦਾ। ਅਸਲੀ ਡੈਫੀਨੇਸ਼ਨ ਕੀ ਹੈ ਪਿਆਰ ਦੀ?
The definition I live, ਕਿ ਪਿਆਰ ਦੀ ਡੈਫੀਨੇਸ਼ਨ ਜੋ ਮੈਂ ਆਪਣੀ ਪਰਸਨਲ ਲਾਈਫ 'ਚ ਲਿਵ ਕਰਦੀ ਹਾਂ, ਉਹ ਆਪਣੇ ਆਲੇ ਦੁਆਲੇ ਆਪਣੇ ਹਰ ਰਿਸ਼ਤੇ ਨੂੰ ਇਹ ਪੰਜ ਇਮੋਸ਼ਨਸ ਪ੍ਰੋਵਾਈਡ ਕਰਨ ਦੀ ਹੈ ਕਿ ਮੈਂ ਆਪਣੇ ਪਾਰਟਨਰ ਨੂੰ ਕਿੰਨੀ ਐਕਸੈਪਟੈਂਸ ਦੀ ਫੀਲਿੰਗ ਦੇ ਸਕਦੀ ਹਾਂ ਕਿ ਤੈਨੂੰ ਆਪਣੇ ਆਪ ਨੂੰ ਬਦਲਣ ਦੀ ਲੋੜ ਨਹੀਂ ਹੈ, you are accepted, ਠੀਕ ਹੈ। ਕਿੰਨੀ ਐਪਰੀਸੀਏਸ਼ਨ, ਕਿੰਨਾ ਮੇਰਾ ਫੋਕਸ ਉਹਦੀ ਸਟਰੈਂਥ ਤੇ ਰਹਿ ਸਕਦਾ ਹੈ, ਕਿੰਨਾ ਮੈਂ ਉਹਨੂੰ ਐਪਰੀਸ਼ੀਏਟ ਕਰ ਸਕਦੀ ਹਾਂ। ਜਦੋਂ ਉਹ ਆ ਰਿਹਾ ਹੈ ਤਾਂ ਮੈਂ ਕਿੰਨੀ ਅਵੇਲੇਬਲ ਹਾਂ ਟੂ ਲਿਸਨ, ਰਾਈਟ, ਔਰ ਰਿਸਪੈਕਟ। ਸੋ ਮੇਰੇ ਲਈ ਇਹ ਪੰਜ emotion like respect, trust, appreciation, acceptance ਮੇਰੇ ਲਈ ਇਹ ਲਵ ਦੀ ਡੈਫੀਨੇਸ਼ਨਸ ਹੈਗੀਆਂ। ਐਂਡ ਮੈਂ ਜਦੋਂ ਇਹਨਾਂ ਇਮੋਸ਼ਨਸ ਨੂੰ ਦੇਣਾ ਸ਼ੁਰੂ ਕੀਤਾ, not in my marriage only, ਅੱਜ ਤੁਸੀਂ ਜਿੰਨੀ ਚੈਲੰਜਸ ਮੈਰਿਜਸ ਦੀ ਗੱਲ ਕਰੋ, ਇਸ ਤੋਂ ਵੱਡੇ ਚੈਲੰਜਸ ਪੈਰੈਂਟਿੰਗ 'ਚ ਹੈ। ਤੁਸੀਂ ਪੁੱਛਿਆ ਹੁਣੇ, ਕਿਹਾ ਨਾ ਬੱਚੇ ਟੀਵੀ ਤੇ ਜਾਂ ਉਹਦੇ 'ਚ ਫੋਨ ਤੇ ਇਹੀ ਸਭ ਦੇਖ ਰਹੇ ਆ। The first question is ਕਿ ਮਤਲਬ ਜਿਹੜੀ ਏਜ ਵਿੱਚ ਸਾਡੇ ਬੱਚੇ ਇਹ ਸਭ ਕੁਝ ਸ਼ੁਰੂ ਕਰ ਰਹੇ ਹੈ, ਕੀ ਉਹਨਾਂ ਦੇ ਪੇਰੈਂਟਸ ਨੂੰ ਨਹੀਂ ਪਤਾ what they are doing? ਜੋ 14 ਸਾਲ ਦਾ ਬੱਚਾ ਆ ਕੇ ਇੱਥੇ ਕਹਿ ਰਿਹਾ ਹੈ, "I'm not virgin," ਉਹਦੀ ਲਾਈਫ 'ਚ ਕੀ ਹੋ ਰਿਹਾ ਹੈ? ਉਹ 14 ਸਾਲ ਦੀ ਉਮਰ 'ਚ ਹੁੱਕਾ ਬਾਰ ਬੈਠਾ ਹੈ, ਹੁੱਕਾ ਲੈ ਰਿਹਾ ਹੈ, ਦਾਰੂ ਪੀ ਰਿਹਾ ਹੈ, ਡਰੱਗਸ ਕਰ ਰਿਹਾ ਹੈ, ਕੁੜੀਆਂ ਨਾਲ ਘੁੰਮ ਰਿਹਾ ਹੈ, ਕੀ ਉਹਦੇ ਪੇਰੈਂਟਸ ਨੂੰ ਨਹੀਂ ਪਤਾ? ਅਗੇਨ ਘੁੰਮ ਫਿਰ ਕੇ ਫਿਰ ਚੀਜ਼ ਉੱਥੇ ਹੀ ਆਏਗੀ ਕਿ ਜਿਹੜੀ ਚੀਜ਼, ਇਹ ਪੰਜ ਇਮੋਸ਼ਨਸ ਨਾ ਤੁਹਾਨੂੰ ਐਜ਼ ਹਿਊਮਨ ਬੀਇੰਗ ਚਾਹੀਦੇ ਆ, ਹਰ ਰਿਸ਼ਤੇ 'ਚ ਚਾਹੀਦੇ ਆ। ਜੋ ਘਰ ਚੋਂ ਨਹੀਂ ਨਿਕਲੇਗਾ, ਉਹ ਜਿੱਥੋਂ ਮਿਲੇਗਾ ਉੱਥੇ ਅਸੀਂ ਲੈਣ ਚਲੇ ਜਾਵਾਂਗੇ, ਸਬਕੌਂਸ਼ੀਅਸਲੀ ਚਲੇ ਜਾਵਾਂਗੇ। ਤੁਸੀਂ ਉਹਨੂੰ ਸਹੀ ਕਹੋ, ਤੁਸੀਂ ਉਹਨੂੰ ਗਲਤ ਕਹੋ, ਤੁਸੀਂ ਕਹੋ ਸੋਸ਼ਲ ਐਥਿਕਸ ਤੇ ਉਹ ਗਲਤ ਹੈ, ਬਿਲਕੁਲ ਗਲਤ ਹੈ, ਬਟ ਤੁਹਾਨੂੰ ਭੁੱਖ ਲੱਗੀ ਹੈ ਨਾ, you will find something for you. ਤੁਹਾਨੂੰ ਉਹਦੇ ਲਈ 2 ਕਿਲੋਮੀਟਰ ਪੈਦਲ ਚੱਲਣਾ ਪਏ ਜਾਂ 5 ਕਿਲੋਮੀਟਰ ਪੈਦਲ, ਭੁੱਖ ਲੱਗੀ ਹੈ ਤਾਂ ਤੁਸੀਂ ਉਸ ਭੁੱਖ ਨੂੰ ਲੱਭਣ ਲਈ ਤੇ ਜਾਓਗੇ। ਸੋ ਇਹ ਇਮੋਸ਼ਨਲ ਨੀਡਸ ਹੈ, ਠੀਕ ਹੈ, ਤੇ ਉਹ ਹਰ ਇੱਕ ਏਜ ਗਰੁੱਪ ਨੂੰ ਚਾਹੀਦੀਆਂ। ਤਾਂ ਜਦੋਂ ਮੈਂ ਬੱਚਿਆਂ ਦੀ ਵੀ ਦੇਖਦੀ ਹਾਂ, ਅੱਜ ਇੰਨੇ ਛੋਟੇ ਛੋਟੇ ਬੱਚੇ ਸਾਡੇ ਰਿਲੇਸ਼ਨਸ਼ਿਪਸ 'ਚ ਇਨਵੋਲਵਡ ਹੈ। ਪੰਜਵੀਂ ਛੇਵੀਂ ਦੇ ਬੱਚਿਆਂ ਦੇ ਅਫੇਅਰ ਸਟਾਰਟ ਹੋ ਰਹੇ ਹੈ, ਅਗੇਨ ਫਿਜ਼ੀਕਲ ਹੋ ਰਹੇ ਹੈ ਰਿਲੇਸ਼ਨਸ਼ਿਪਸ 'ਚ। ਮੈਂ ਪਿੱਛੇ ਬਹੁਤ ਹਾਈਲੀ ਰਿਪਿਊਟਿਡ ਟੌਪ 5 ਸਕੂਲਸ 'ਚੋਂ ਇੱਕ ਲੁਧਿਆਣੇ ਦੇ ਗੱਲ ਕਰੀ, ਉਹਨਾਂ ਦੀ ਮੈਨੂੰ ਕਾਲ ਆਈ कि हमने 6 टू 8 के बच्चों का सेशन करवाना है, हमारे बच्चे एक दूसरे के साथ न्यूड्स शेयर कर रहे हैं और वॉशरूम में और वहाँ पे गंदी गंदी चीज़ें लिख रहे हैं। ਐਂਡ ਤੁਸੀਂ ਦੇਖੋ, 6 ਟੂ 8, 6 ਦਾ ਬੱਚਾ ਕਿੰਨਾ ਛੋਟਾ ਲੱਗਦਾ ਸਾਨੂੰ, but they are indulged in all these things.
ਹੂੰ
Reason because again ਘਰਾਂ ਦਾ environment, it's not healthy. ਅਸੀਂ ਗੱਲ ਨਹੀਂ ਕਰ ਰਹੇ, ਅਸੀਂ ਉਹਨਾਂ ਨੂੰ ਸੁਣ ਨਹੀਂ ਰਹੇ। ਅਗੇਨ ਇਹ ਪੰਜ ਇਮੋਸ਼ਨਸ ਉਹਨਾਂ ਨੂੰ ਪ੍ਰੋਵਾਈਡ ਨਹੀਂ ਹੋ ਰਹੇ, ਉਹਨਾਂ ਨੂੰ ਜਿੱਥੋਂ ਮਿਲ ਰਹੇ ਹੈ ਉਹ ਉੱਥੇ ਜਾ ਰਹੇ ਹੈ, ਰਾਈਟ?
ਲਵ ਦੀ ਗੱਲ ਕਰ ਰਹੇ ਹਾਂ, ਤੁਸੀਂ ਕਹਿੰਦੇ ਹੋ ਕਿ ਮੈਂ ਇਹ ਚੀਜ਼ਾਂ ਜਿਹੜੀਆਂ ਨੇ ਇਹ ਦੇਣੀਆਂ ਸ਼ੁਰੂ ਕੀਤੀਆਂ, ਉਹਦੇ ਐਕਸਚੇਂਜ ਦੇ ਵਿੱਚ ਕੀ ਤੁਸੀਂ ਕੁਝ ਮਤਲਬ ਕੀਤਾ ਕਿ ਮੈਨੂੰ ਇਹ ਚੀਜ਼ ਚਾਹੀਦੀ ਹੈ, ਜੇ ਮੈਨੂੰ ਨਹੀਂ ਮਿਲੇਗੀ ਤੇ ਮੈਂ ਵੀ ਦੇਣਾ ਬੰਦ ਕਰ ਦਾਂਗੀ, ਜੋ ਅੱਜ ਕੱਲ੍ਹ ਹੋ ਰਿਹਾ ਮੇਰੇ ਖਿਆਲ ਨਾਲ?
ਬਹੁਤ ਹੀ ਇੰਨਾ ਅੱਛਾ ਇਹ ਵਾਲਾ ਕੁਐਸਚਨ ਹੈ ਨਾ, because ਜੇ ਸਾਡੀ ਸਾਰੀ ਖਰਾਬੀ ਹੋ ਰਹੀ ਹੈ ਨਾ, ਤੇ ਤੁਹਾਡੇ ਇਸ ਕੁਐਸਚਨ ਜਿੱਥੇ ਹੈਗਾ ਨਾ ਉਹ ਕਿ आपने ऐसे किया, मैं ऐसे करूँगी, आपने ये दिया, I give you this, ਹੈ ਨਾ? ਤੇ ਜਦੋਂ ਸਾਡੇ ਕੋਲ ਲੋਕ ਆਉਂਦੇ ਆ, ਅਸੀਂ ਉਹਨਾਂ ਨੂੰ, like when we train them ਕਿ ਤੁਸੀਂ ਇਹ ਪੰਜ ਇਮੋਸ਼ਨਸ ਆਪਣੀ relationship 'ਚ ਲੈ ਕੇ ਆਣੇ, then they say, मेरे लाने से, मेरे अकेले के करने से क्या हो जाएगा? My partner is not doing that, ਹੈ ਨਾ?
ਹੂੰ
ਨਾਓ ਸਾਨੂੰ ਫੰਡਾਮੈਂਟਲੀ ਇਹ ਚੀਜ਼ ਸਮਝਣੀ ਪਏਗੀ ਕਿ ਅਸੀਂ ਕਹਿੰਦੇ ਹਾਂ ਜੋ ਬੀਜੋਗੇ ਉਹ ਕੱਟੋਗੇ। ਸੋ ਜਦੋਂ ਵੀ ਗੱਲ ਆਏਗੀ ਨਾ, ਤਾਂ ਪਹਿਲੇ ਦੇਣ ਦੀ ਆਏਗੀ, ਉਸ ਤੋਂ ਬਾਅਦ ਰਿਸੀਵਿੰਗ ਦੀ ਆਏਗੀ। ਪਰ ਅਸੀਂ ਉਹਨੂੰ ਰੀਅਲ ਲਾਈਫ 'ਚ ਉਲਟਾ ਜੀਂਦੇ ਆ। ਕਹਿੰਦੇ ਹਾਂ, ਜੋ ਮਿਲੇਗਾ ਉਹ ਮੈਂ ਦੂੰਗੀ, ਠੀਕ ਹੈ। ਹੁਣ ਯੂਜੂਅਲੀ ਮੈਂ ਬੱਚਿਆਂ ਨੂੰ ਮਤਲਬ ਜਾਂ ਜੋ ਸਾਡੇ ਕੋਲ ਮੈਰਿਡ ਕਪਲਸ ਆਉਂਦੇ, ਉਹਨਾਂ ਨੂੰ ਐਗਜ਼ਾਮਪਲ ਦੇ ਦਿੰਦੇ ਹੁੰਦੇ ਆ ਕਿ ਹਸਬੈਂਡ ਵਾਈਫ ਹੈ, ਦੋਨੋਂ ਖਾਲੀ ਭਾਂਡਾ ਲੈ ਕੇ ਖੜੇ ਹੈ, ਉਹ ਵੇਟ ਕਰ ਰਿਹਾ ਉਹ ਕੁਝ ਪਾਏਗਾ, ਉਹ ਵੇਟ ਕਰ ਰਿਹਾ ਉਹ ਕੁਝ ਪਾਏਗਾ, ਤੇ ਐਦਾਂ ਹੀ ਲੰਘ ਗਈ ਜ਼ਿੰਦਗੀ। It is ਤੇ ਤੁਹਾਨੂੰ ਸਮਝਣਾ ਪਏਗਾ ਕਿ ਜਦੋਂ ਤੱਕ ਤੁਸੀਂ ਜ਼ਿੰਦਗੀ 'ਚ ਸੀਕਰ ਹੋ, ਤੁਹਾਡੀ ਹੈਪੀਨੈਸ ਕਿਸੇ ਹੋਰ ਦੇ ਹੱਥ 'ਚ ਹੈ। If I am expecting ਕਿ ਤੁਸੀਂ ਮੈਨੂੰ ਕੁਝ ਪਹਿਲੇ ਦੇਣਾ ਹੈ, ਤਾਂ ਮੈਂ ਐਕਸਪੈਕਟਿੰਗ 'ਚ ਹੀ ਹਾਂ। ਫਿਰ ਭਾਵੇਂ ਮੈਂ ਪੂਰੀ ਜ਼ਿੰਦਗੀ ਲੰਘਾ ਲਾਂ, ਫਿਰ ਤੁਹਾਡੇ ਕੋਲ ਵੀ ਹੈਗਾ ਉਹ ਚੀਜ਼ ਦੇਣ ਲਈ ਜਾਂ ਨਹੀਂ ਹੈਗਾ, ਜਾਂ ਤੁਸੀਂ ਇੰਟਰਸਟਿਡ ਹੋ ਜਾਂ ਨਹੀਂ, ਕਿੰਨੇ ਸਾਰੇ ਕੁਐਸਚਨਸ ਹੈ, ਜਾਂ ਤੁਸੀਂ ਕੈਪੇਬਲ ਹੋ ਜਾਂ ਨਹੀਂ। ਮੈਨੂੰ ਇਹ ਵੀ ਲੱਗਦਾ ਹੈ ਕਿ ਅਸੀਂ ਇਹ ਵੀ ਨਹੀਂ ਦੇਖਦੇ ਕਿ ਕੋਈ ਚੀਜ਼ ਮੇਰੇ ਪਾਰਟਨਰ ਦੀ ਸਟਰੈਂਥ ਹੈਗੀ ਹੈ ਜਾਂ ਨਹੀਂ, ਮਤਲਬ ਉਹ ਦੇ ਵੀ ਸਕਦਾ ਹੈ ਜਾਂ ਨਹੀਂ। It is like ਕਿ ਜਿੱਦਾਂ ਕਿ ਕੇਅਰ ਐਕਸਪ੍ਰੈਸ ਕਰਨਾ। ਹੁਣ ਯੂਜੂਅਲੀ ਤੁਸੀਂ ਵਿਮਨ ਦਾ ਡਿਜ਼ਾਈਨ ਦੇਖੋਗੇ, she is very good at expressing care, ਠੀਕ ਹੈ। ਤੁਸੀਂ ਮੈਨ ਦਾ ਡਿਜ਼ਾਈਨ ਦੇਖੋਗੇ, they are not good at that, express ਕਰਨਾ ਕੇਅਰ ਨੂੰ। ਹੁਣ ਕੀ ਹੋਏਗਾ? ਹਸਬੈਂਡ ਬਿਮਾਰ ਹੋਏਗਾ, ਵਾਈਫ ਉਹਨੂੰ ਮੈਂ ਬਣਾ ਦਿੰਦੀ ਹਾਂ ਜੀ, ਮੈਂ ਤੁਹਾਨੂੰ ਸੀਰਾ ਬਣਾ ਦਿੰਦੀ ਹਾਂ, ਉਹ ਐਕਸਪ੍ਰੈਸ ਕਰੇਗੀ ਕੇਅਰ। ਫਿਰ ਉਹ ਬਿਮਾਰ ਹੋਏਗੀ, ਉਹ ਐਕਸਪੈਕਟ ਕਰੇਗੀ, ਮੈਂ ਤਾਂ ਇਹਦੇ ਲਈ ਇਹ ਕੀਤਾ, ਇਹਨੂੰ ਤਾਂ ਪਰਵਾਹ ਹੀ ਹੈ ਨਹੀਂ। ਸੋ ਫਿਰ ਤੁਸੀਂ ਆਪਣੇ ਆਪ ਨੂੰ ਵੀ ਕੁਝ ਹੋਰ ਬਣਾਉਣਾ ਸ਼ੁਰੂ ਕਰੇ, ਅਗਲੀ ਵਾਰ ਮੈਂ ਵੀ ਨਹੀਂ ਕਰਨੀ ਕੇਅਰ, ਇਹਨੂੰ ਰਿਅਲਾਈਜ਼ ਤਾਂ ਹੋਏ। ਤਾਂ ਬੇਸਿਕਲੀ ਕੀ ਹੋਇਆ ਕਿ ਤੁਹਾਨੂੰ ਪਤਾ ਨਹੀਂ ਚੱਲਿਆ, ਪਰ ਤੁਸੀਂ ਜੋ ਇਨਸਾਨ ਖੁਦ ਹੋ, ਪਹਿਲੀ ਤਾਂ ਉਹਦੀ ਤੁਹਾਨੂੰ ਕਲੈਰਿਟੀ ਨਹੀਂ ਹੈ, who am I, ਮੈਂ ਕੀ ਬਣ ਕੇ ਜੀਣਾ, ਮੈਂ ਕੀ ਬਣ ਕੇ ਮਰਨਾ ਹੈ, ਠੀਕ ਹੈ। ਦੂਸਰਾ, ਤੁਸੀਂ ਇਹ ਦੇਖੀ ਨਹੀਂ ਕਿ ਦੂਸਰੇ ਬੰਦੇ ਦੀ, ਤੁਹਾਡੇ ਪਾਰਟਨਰ ਦੀ ਕੈਪੇਬਿਲਿਟੀ ਹੈਗੀ ਹੈ ਉਸ ਇਮੋਸ਼ਨ ਨੂੰ ਡਿਲੀਵਰ ਕਰਨ ਦੀ ਤੇ ਕਿੰਨੀ ਹੈ, ਰਾਈਟ? ਤਾਂ ਉਹ ਚੀਜ਼ ਜੇ ਹੁਣ ਮੈਂ ਕਵਾਂ ਕਿ ਲਾਈਕ ਮੇਰੇ ਪਾਰਟਨਰ ਨੂੰ ਵੀ ਹਰ ਇੱਕ ਚੀਜ਼ ਓਨੀ ਕਰਨੀ ਚਾਹੀਦੀ ਹੈ the way I am doing, ਤਾਂ ਫਿਰ ਤੁਸੀਂ ਕਦੀ ਉਹ ਇਮੋਸ਼ਨਸ ਨੂੰ ਐਕਸਪੀਰੀਅੰਸ ਨਹੀਂ ਕਰ ਪਾਓਗੇ। It is ਤੁਹਾਨੂੰ ਇਹ ਚੀਜ਼ ਫੰਡਾਮੈਂਟਲੀ ਸਮਝਣੀ ਪਏਗੀ ਕਿ ਕਿਸੇ ਚੀਜ਼ ਦੇ ਵਿੱਚ ਉਹ 30 ਤੇ ਹੋ ਸਕਦਾ, ਮੈਂ 70 ਤੇ, ਹਨਾ? ਕੁਝ ਮੇਰੀ ਜ਼ਿਆਦਾ ਅੱਛੀ ਸਟਰੈਂਥ ਹੋ ਸਕਦੀ ਹੈ, ਉਹਦੀ ਥੋੜੀ ਹੋ ਸਕਦੀ ਹੈ। ਕੋਈ ਚੀਜ਼ ਇਦਾਂ ਦੀ ਹੋਏਗੀ ਜਿਹਦੇ 'ਚ ਉਹ 70 ਤੇ ਹੋਏਗਾ, ਮੈਂ 30 ਤੇ ਹੋਊਂਗੀ। ਤਾਂ ਮੈਂ ਨਾ ਅਕਸਰ ਲੋਕਾਂ ਨੂੰ ਕਹਿੰਦੀ ਹਾਂ ਕਿ ਜੇ ਤਾਂ ਰਿਸ਼ਤੇ ਵਰਕੇਬਲ ਕਰਨੇ ਆ ਤਾਂ ਸਾਹਮਣੇ ਵਾਲੇ ਦੀ ਸਟਰੈਂਥ ਤੇ ਫੋਕਸ ਕਰੋ, ਜੇ ਐਸੀ ਤੈਸੀ ਕਰਨੀ ਹੈ ਫਿਰ ਵੀਕਨੈਸ ਤੇ ਫੋਕਸ ਕਰ ਲਓ ਕਿ ਕੀ ਨਹੀਂ ਹੈ, ਕੀ ਨਹੀਂ ਹੈ, ਕੀ ਨਹੀਂ ਹੈ। ਜੇ ਤੁਸੀਂ ਵੀਕਨੈਸਸ ਦੇਖਣੀਆਂ ਸ਼ੁਰੂ ਕਰੋਗੇ, ਤੁਹਾਨੂੰ ਐਦਾਂ ਲੱਗੇਗਾ ਤੁਸੀਂ ਦੁਨੀਆ ਦੇ ਸਭ ਤੋਂ ਗਲਤ ਇਨਸਾਨ ਦੇ ਨਾਲ ਫਸ ਗਏ ਹੋ। And this is with everyone on the planet. Har couple ਤੇ ਇਹ ਚੀਜ਼ ਅਪਲਾਈ ਹੁੰਦੀ ਹੈ ਕਿ ਜੇ ਤੁਸੀਂ ਇੱਕ ਦੂਸਰੇ ਦੀ ਵੀਕਨੈਸਸ ਨੂੰ ਫੋਕਸ ਕਰੋਗੇ ਤੇ ਤੁਹਾਨੂੰ ਪੂਰਾ ਟਾਈਮ ਇਹੀ ਲੱਗੇਗਾ ਕਿ ਤੁਸੀਂ ਗਲਤ ਇਨਸਾਨ ਦੇ ਨਾਲ ਹੋ, ਓ ਮਾਈ ਗॉड, ਹੁਣ ਇਹਦੇ ਨਾਲ ਪੂਰੀ ਜ਼ਿੰਦਗੀ ਕੱਟਣੀ ਪੈਣੀ ਹੈ ਜਾਂ ਕੱਟ ਲਈ, ਹਨਾ, ਕਿ ਮੈਂ ਤੇ ਗਲਤ ਇਨਸਾਨ ਦੇ ਨਾਲ ਹੀ ਜ਼ਿੰਦਗੀ ਕੱਟ ਲਈ। ਬਟ ਐਦਾਂ ਨਹੀਂ ਹੈ, ਤੁਹਾਨੂੰ ਆਪਣਾ ਫੋਕਸ ਸ਼ਿਫਟ ਕਰਨਾ ਪਏਗਾ। ਤੇ ਜਿਹੜੀ ਚੀਜ਼ ਤੁਸੀਂ ਕਹੀ ਨਾ ਕਿ ਇਕੱਲੇ ਹੀ ਦੇਈ ਜਾਓ, ਐਦਾਂ ਹੁੰਦਾ ਨਹੀਂ ਹੈ। ਜਦੋਂ ਮੈਂ ਆਪਣੇ ਪਾਰਟਨਰ ਨੂੰ ਐਪਰੀਸ਼ੀਏਟ ਕਰ ਰਹੀ ਹਾਂ, ਕਰ ਰਹੀ ਹਾਂ, ਕਰ ਰਹੀ ਹਾਂ, ਤੇ ਇੱਕ ਇੱਕ ਚੀਜ਼ ਨਾ ਆਟੋਮੈਟਿਕਲੀ ਕ੍ਰੀਏਟ ਹੋ ਜਾਂਦੀ ਹੈ, ਕਿਉਂਕਿ ਜਿੱਥੇ ਮੇਰਾ ਫੋਕਸ ਉਹਦੀ ਸਟਰੈਂਥ ਤੇ ਹੈ, ਹੌਲੀ ਹੌਲੀ ਉਹਦਾ ਫੋਕਸ ਵੀ ਮੇਰੀ ਸਟਰੈਂਥਸ ਤੇ ਆਣਾ ਸ਼ੁਰੂ ਹੋ ਜਾਏਗਾ, because energy ਦੀ ਪੜ੍ਹਾਈ ਅਸੀਂ ਸਭ ਨੇ ਕਰ ਲਈ ਨਾ। ਤੁਸੀਂ what you give comes back, ਠੀਕ ਹੈ? ਜੋ ਤੁਸੀਂ ਦੇ ਰਹੇ ਹੋ, ਉਹ ਵਾਪਸ ਆਏਗਾ। ਹਾਂ, ਉਹ ਵਾਪਸ ਆਉਣ ਦੀ ਡਿਊਰੇਸ਼ਨ ਸਭ ਦੀ ਅਲੱਗ-ਅਲੱਗ ਹੈ। ਕਿਸੇ ਨੂੰ ਇਨਸਟੈਂਟਲੀ ਆ ਜਾਏਗਾ, ਕਿਸੇ ਨੂੰ 1 ਸਾਲ ਬਾਅਦ ਆ ਜਾਏਗਾ, ਕਿਸੇ ਨੂੰ 6 ਮਹੀਨੇ ਬਾਅਦ। ਔਰ ਤੁਸੀਂ ਦੇਣਾ ਇਸ ਲਈ ਨਹੀਂ ਹੈ ਕਿਉਂਕਿ ਤੁਹਾਨੂੰ ਵਾਪਸ ਚਾਹੀਦਾ ਹੈ, ਤੁਸੀਂ ਇਸ ਲਈ ਦੇਣਾ ਕਿਉਂਕਿ ਤੁਸੀਂ ਉਹ ਦੇਣ ਦੇ ਕਾਬਿਲ ਹੋ। It's my strength, right? ਮੇਰੀ ਕਿਸੇ ਚੀਜ਼ 'ਚ ਮੈਨੇਜਮੈਂਟ ਸਕਿੱਲ ਅੱਛੀ ਹੋ ਸਕਦੀ ਹੈ। ਹੁਣ ਮੈਂ ਇਹ ਨਹੀਂ ਕਹਾਂਗੀ, ਯਾਰ, ਮੇਰੀ ਮੈਨੇਜਮੈਂਟ ਸਕਿੱਲ ਤਾਂ ਅੱਛੀ ਹੈ ਨਾ, why my husband gets panic on every small thing? ਉਹ ਬਈ ਉਹਦੀ ਇਮੋਸ਼ਨਲ ਕਪੈਸਿਟੀ ਨਹੀਂ ਹੈ, ਮੇਰੀ ਬੈਟਰ ਹੋ ਸਕਦੀ ਹੈ, ਹਨਾ? ਮਨੀ ਮੈਨੇਜਮੈਂਟ ਦੀ ਗੱਲ ਕਰਾਂਗੀ, ਉਹਨਾਂ ਦੀ ਮੇਰੇ ਤੋਂ ਬੈਟਰ ਹੋ ਸਕਦੀ ਹੈ, ਮੇਰੀ ਪੂਅਰ ਹੋ ਸਕਦੀ ਹੈ। ਸੋ it is ਕਿ you know ਇੱਕ ਇੱਕ ਨਾ ਅੱਜ ਦੇ ਰਿਸ਼ਤਿਆਂ 'ਚ ਅਸੀਂ ਨਾ 50 50 ਬਹੁਤ ਕਰਦੇ ਹਾਂ। You know equality ਹੋਣੀ ਚਾਹੀਏ। ਦੁਨੀਆ ਦਾ ਕੋਈ ਰਿਸ਼ਤਾ 50 50 ਤੇ ਨਹੀਂ ਚੱਲਦਾ। 50 50 ਟਰਮੀਨੋਲੋਜੀ ਹੀ ਗਲਤ ਹੈ, because ਹਰ ਇੱਕ ਚੀਜ਼ ਦੇ ਵਿੱਚ ਸਭ ਦੀ ਆਪਣੀਆਂ ਆਪਣੀਆਂ ਸਟਰੈਂਥ ਐਂਡ ਵੀਕਨੈਸਸ ਹੈ। ਹੋ ਸਕਦਾ ਤੁਸੀਂ ਆਪਣੀ ਵਾਈਫ ਤੋਂ ਜ਼ਿਆਦਾ ਅੱਛੀ ਕੁਕਿੰਗ ਕਰਦੇ ਹੋਵੋ, so it's your strength, ਹੈ ਨਾ? ਹੁਣ ਬਹੁਤ ਸਾਰੇ ਲੋਕ ਆਣਗੇ, कहेंगे कि इतने साल हो गए, इसने खाना बनाना नहीं सीखा, अच्छा खाना नहीं बनाते। And I feel like ਕਿ ਯਾਰ, ਇੱਕ ਖਾਣਾ ਨਾ ਬਣਾਉਣ ਦੀ, ਨਾ ਬਣਾ ਸਕਣ ਦੀ ਵੀਕਨੈਸ ਤੇ ਤੁਸੀਂ ਆਪਣੀ ਪੂਰੀ ਦੀ ਪੂਰੀ ਲਾਈਫ ਨੂੰ ਦੀ ਮਤਲਬ ਖਰਾਬੀ ਕਰ ਲਈ।